ਨਗੌਰਾ ਹਰਿਆਣਾ ਦੀ ਟੀਮ ਤੇ ਸਿਰਸੜੀ ਫਰੀਦਕੋਟ ਜ਼ਿਲ੍ਹੇ ਦੀ ਟੀਮ। ਇਹਨਾਂ ਟੀਮਾਂ ਦੇ ਦਰਮਿਆਨ ਮੈਚ, ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ। ਦੂਜੀਆਂ ਟੀਮਾਂ ਨੂੰ ਬੇਨਤੀ ਆ, ਜਲਦੀ ਤੋਂ ਜਲਦੀ ਐਂਟਰੀ ਕਰਾਓ ਤਾਂ ਆਪਾਂ ਮੈਚ ਸ਼ੁਰੂ ਕਰ ਸਕੀਏ।
ਬੰਦ ਰੇਟਾਂ ਨੇ ਚੌਵੀ ਲੱਗੀਆਂ, ਇੱਕ ਪੈਂਤੀ। ਲਾਈਟ ਮਹਿੰਗੀ ਬਹੁਤ ਆ। ਕਿਹੜਾ ਨੀਲਾ
ਸਾਈਡਾਂ ਨੋਟ ਕਰ ਲਓ ਜੀ। ਖੇਤਾਂ ਵਾਲੇ ਪਾਸੇ ਸਿਰਸੜੀ ਦੀ ਟੀਮ ਆ ਤੇ ਸਕੂਲ ਵਾਲੀ ਸਾਈਡ ਆ ਜਿਹੜੀ, ਇਹ ਹਰਿਆਣੇ ਦੀ ਟੀਮ ਆ। ਸਰਵਿਸ ਹਰਿਆਣਾ ਦੁਆਰਾ ਆਊਟ। ਖਾਤਾ ਜਿਹੜਾ ਸਿਰਸੜੀ ਖੋਲਿਆ ਜੀ, ਸਿਰਸੜੀ ਦੁਆਰਾ ਸਰਵਿਸ। ਬਹੁਤ ਵਧੀਆ ਮੈਚ ਦੋਨਾਂ ਟੀਮਾਂ ਦੇ ਦਰਮਿਆਨ। ਸਰਵਿਸ ਸਿਰਸੜੀ, ਦੂਸਰੇ ਪਾਸੇ ਹਰਿਆਣਾ। ਆਓ, ਬਹੁਤ ਸੋਹਣਾ, ਹਰਿਆਣੇ ਟੀਮ ਨੇ ਖਾਤਾ ਖੋਲ੍ਹ ਲਿਆ ਜੀ। ਹਰਿਆਣਾ ਤੇ ਸਿਰਸੜੀ, ਹਰਿਆਣੇ ਦੁਆਰਾ ਸਰਵਿਸ ਤਿੰਨ ਨੰਬਰ ਕਿੱਟ 'ਚ ਨੌਜਵਾਨ ਵੱਲੋਂ ਕੀਤੀ ਗਈ ਆ ਕੋਸ਼ਿਸ਼ ਔਰ ਆਊਟ। ਅੰਕ ਜਿਹੜਾ ਹਰਿਆਣੇ ਟੀਮ ਦੇ ਖਾਤੇ ਜੁੜਦਾ ਹੋਇਆ। ਸਿਰਸੜੀ ਸਿਰਸੜੀ ਤੇ ਹਰਿਆਣਾ ਦੀ ਟੀਮ ਦੇ ਦਰਮਿਆਨ ਜਿਹੜਾ ਮੈਚ, ਬਹੁਤ ਸੋਹਣਾ ਮੈਚ ਆ। ਸਰਵਿਸ ਸਿਰਸੜੀ, ਸਿਰਸੜੀ ਦੁਆਰਾ ਸਰਵਿਸ, ਔਰ ਅੰਕ ਜਿਹੜਾ ਹਰਿਆਣੇ ਦੇ ਖਾਤੇ। ਹਰਿਆਣਾ ਦੁਆਰਾ ਸਰਵਿਸ, ਤਿੰਨ ਨੰਬਰ ਕਿੱਟ ਦੇ ਵਿੱਚ ਨੌਜਵਾਨ ਵੱਲੋਂ ਸਰਵਿਸ ਔਰ ਕੋਸ਼ਿਸ਼ ਸਿਰਸੜੀ ਦੁਆਰਾ ਕੀਤੀ ਗਈ ਆ। ਪੁਆਇੰਟ ਜਿਹੜਾ ਹਰਿਆਣਾ ਦੀ ਟੀਮ ਦੇ ਖਾਤੇ। ਹਰਿਆਣਾ ਦੁਆਰਾ ਫਿਰ ਸਰਵਿਸ, ਸਰਵਿਸ ਹਰਿਆਣਾ ਦੁਆਰਾ, ਕੋਸ਼ਿਸ਼ ਸਿਰਸੜੀ ਦੀ ਜਾਰੀ ਆ। ਸੋਹਣਾ ਮੈਚ ਚੱਲ ਰਿਹਾ। ਦੇਖਦੇ ਹਾਂ ਕਿਹੜੇ ਪਾਸੇ ਪੁਆਇੰਟ ਜਾਂਦਾ। ਗੁੱਡ ਬਾਲ ਔਰ ਅੰਕ ਜਿਹੜਾ ਹਰਿਆਣਾ ਟੀਮ ਦੇ ਖਾਤੇ।